ਜਦ ਸੇ ਤੁਹਾਡੀ ਸਰਕਾਰ ਬਣੀ, ਸਾਨੂੰ 1 ਰੁਪਈਆ ਨਹੀਂ ਠੇਕੇਦਾਰ ਨੂੰ ਦੇਣਾ। ਠੇਕੇਦਾਰ ਦਿੰਦਾ ਸੀ, ਗੱਡੀਆਂ ਲਾ ਦਿੰਦੇ ਆਪਣੀਆਂ, ਕਿਉਂਕਿ ਅਸੀਂ ਜ਼ਿਮੀਂਦਾਰ ਦੇਖਣਾ ਹੁੰਦਾ ਹੈ। ਜਿੰਨੇ ਪੈਸੇ ਅਸੀਂ ਸਰ ਲਾਉਂਦੇ ਆ, ਓਨੇ ਪੈਸੇ ਸਾਨੂੰ ਮਿਲਦੇ। ਜੇ ਉਹਦੇ ਵਿੱਚ ਸਾਡਾ ਮੰਤਰੀ ਆਪਣਾ ਸੌਂ ਸਾਹਿਬ ਚਲਿਆ ਹੋਵੇ, ਇਹਨੇ ਪੈਸੇ ਲਏ ਹੋਣ ਤੇ ਸਾਨੂੰ ਪੈਸੇ ਪੂਰੇ ਦਿੰਦੇ? ਸਾਨੂੰ ਪੈਸਾ ਪੈਸਾ ਉਹਨਾਂ ਨੇ ਪੂਰਾ ਦੇ ਭਾਈ, ਲਓ ਜੀ, ਮੈਂ ਇਕੱਠੇ ਸਾਰੇ ਇਕੱਠੇ ਕਰ ਲੈਣਾ।
ਪਾਈ ਪਾਈ ਮਿਲ ਜਾਂਦਾ ਜੀ।
ਮੈਂ 27 ਸਾਲ ਦਾ ਆੜ੍ਹਤੀ ਐਸੋਸੀਏਸ਼ਨ ਦਾ ਮਤਲਬ ਇੱਥੇ ਪ੍ਰਧਾਨ ਹਾਂ, ਇਹ ਸੀ ਸਾਡੀ ਮੰਡੀ ਦਾ। ਤੇ 2022 ਦੇ ਵਿੱਚ, ਹੁਣ ਤੁਹਾਨੂੰ ਕਿਸਾਨਾਂ ਦੀ ਗੱਲ ਦੱਸਣ ਲੱਗਿਆ, ਫਿਰ ਆੜ੍ਹਤੀ ਦੱਸਣ ਲੱਗਿਆ। 2022 ਦੇ ਵਿੱਚ ਕਿਸਾਨ ਤੁਹਾਡੇ ਨਾਲ ਸੀ, ਜਿਹੜਾ ਅਸਲੀ ਕਿਸਾਨ ਹੈ, ਜਿਹੜਾ ਧਰਤੀ ਨਾਲ ਜੁੜਿਆ, ਖੇਤੀ ਕਰਦਾ ਹੈ। ਮੈਂ ਉਹ ਕਿਸਾਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਨੇ ਵੇਚ ਵੱਟ ਕੇ ਵਿਹਲੇ ਹੋ ਕੇ ਹੱਥ ਧੰਦਾ ਫੜਿਆ ਹੋਇਆ। ਮੈਂ ਇਹ ਕਿਸਾਨਾਂ ਦੀ ਗੱਲ ਕਰਦਾ ਜਿਹੜਾ ਬੈਠਾ ਹੈ।
ਮੈਂ ਵੀ ਇਹੀ ਕਹਿਣਾ ਨਾ ਵੀ ਉਹ ਕਿਸਾਨ ਹੋਰ ਨੇ ਜਿਹੜੇ ਖੇਤ
ਉਹ ਸੁਣੋ, ਇਹ 22 ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਨੇ, 27 ਵੀ ਤੁਹਾਡੇ ਨਾਲ ਨੇ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਹ ਪੁਕਾਰ ਸੁਣੀਂ। ਮੈਂ ਗੁਰੂ ਗੁਰਸਿੱਖ ਹਾਂ ਤੇ ਅੰਮ੍ਰਿਤਧਾਰੀ ਵੀ ਮੁੜ ਕੇ 27 ਦੇ ਵਿੱਚ ਇੱਕ ਵਾਰੀ ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣ ਜੇ, ਇਹਨਾਂ ਦਾ ਕੋੜੇ ਵੱਢਿਆ ਜਾਵੇ।